ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਲੌਗ ਦੀ ਲੱਗੇ ਆਂ ਸ਼ੁਰੂਆਤ ਕਰਨ। ਪਹੁੰਚ ਗਏ ਬਾਈ ਆਪਾਂ ਮਿੱਲ। ਟਰਾਲੀਆਂ ਆਈ ਵੀ ਤੀਆਂ ਆਪਣੀਆਂ ਦੋ, ਇੱਕ ਤਿੰਦਰ ਵਾਲੀ ਦੀ, ਇੱਕ ਆਪਣੇ ਵਾਲੀ ਦੀ। ਟਰਾਲੀਆਂ ਹੋ ਗਈ ਤੀ ਬਾਈ ਰਾਤ ਖਾਲੀ ਆਪਣੀ। ਵੱਜ ਗਏ ਸਵੇਰ ਕੇ 7, ਆਪਾਂ ਪਹੁੰਚ ਗਏ ਤੇ ਬਾਈ ਟਰਾਲੀਆਂ ਲੈਣ। ਲਾਈਟ ਟੁੱਟ ਗਈ 855 ਕੀ, ਇੱਕ ਰਹਿ ਗਈ। ਚਲਾਂ ਬਾਈ ਪਿੰਡ ਨੂੰ। ਬੱਦਲ ਬਹੁਤ ਹੋ ਗਿਆ, ਕਣੀਆਂ ਪੈ ਰਹੀਆਂ ਬਾਈ। ਚਾਰੇ ਟਰੈਕਟਰ ਆਪਣੇ ਖੜੇ ਆ ਬਾਈ। ਜੋ ਬਾਈ 852 ਖੜਿਆ ਆਪਣਾ, ਯੋ ਅਰਜਨ ਖੜਿਆ, ਉਹ ਤਬਾਹੀ ਖੜਿਆ ਆਪਣਾ ਬਾਈ ਦਾ ਸਾਲੇ ਦਾ, ਬਠਾਉਣੀਆਂ ਵਾਲੇ ਦਾ। ਪਿੱਛੇ ਜੌਂਡੀਅਰ ਹੈ, ਉਹ ਵੀ ਬਠਾਉਣੀਆਂ ਗਾ। ਬਾਈ ਅਗਲਾ ਯੋ ਤਾਂ ਦੇਖਦਾ ਨਹੀਂ, ਉਹ ਟਰਾਲੀ ਅਮਨਜੋਤ ਕੀ ਹੈ, ਯੋ ਸਤਿੰਦਰ ਸਿੰਘ ਕੀ ਟਰਾਲੀ ਹੈ। ਸ਼ਿਕਾਇਤ ਕਰਦੇ ਵੀ ਅਮਨ ਕੀਆਂ ਦੋ ਚਲੀ ਗਈਆਂ, ਪਤਾ ਨਹੀਂ ਕਿਆ ਮਿਲਾ ਸ਼ਿਕਾਇਤ ਕਰਕੇ। ਮਨੂੰ ਬਾਈ ਕੋਈ ਪ੍ਰੋਬਲਮ ਨਹੀਂ ਹੈਗੀ ਕਿਸੇ ਦੇ, ਕੋਈ ਗੰਨਾ ਬੀਜਿਆ, ਕਿਸੇ ਦੀ ਕੋਈ ਪਰਚੀ ਲੱਗਿਆ, ਮਨੂੰ ਕਿਸੇ ਦੇ ਕੋਈ ਲੈਣਾ ਦੇਣਾ ਨਹੀਂ ਹੈਗਾ। ਮਾਰੀ ਬਾਈ ਤੁਰਤ ਸ਼ਿਕਾਇਤ ਕਰਾਂ, ਸੁਧੀਰ ਤੱਕ ਪਹੁੰਚਾਂ। ਮੇਰੇ ਪਿੰਡ ਕੇ ਬੰਦੇ ਕਹਿੰਦੇ ਅਮਨ ਕੀਆਂ ਦੋ ਜਹਾਂ ਇਕੱਠੀਆਂ। ਯੋ ਨਹੀਂ ਦੇਖਦੇ ਵੀ ਅਮਨ ਵਾ ਮੁੱਢਾ ਗੰਨਾ। ਅੱਜ ਕਿੰਨੀ ਫਰਵਰੀ ਹੋ ਗਈ? 15 ਫਰਵਰੀ ਹੋ ਗਈ, ਹਲੇ ਵੀ ਮੇਰੇ ਪਾਸ ਦੋ ਟਰਾਲੀਆਂ ਭਰੀ ਖੜੀਆਂ। ਪਤਾ ਨਹੀਂ ਕਿਆ ਮਿਲਾ, ਕਿਆ ਨਹੀਂ ਮਿਲਦਾ ਬਾਈ, ਪਤਾ ਨਹੀਂ ਉਹ ਸਾਰਾ ਦਿਨ ਇਸੀ ਕੰਮ ਪਰ ਹੈ। ਆਪਾਂ ਤਾਂ ਇਕੱਲੇ ਜਣੇ ਆਪਣਾ ਕੰਮ ਕਰੇਂਗੇ, ਸ਼ਿਕਾਇਤਾਂ ਕਰੇਂਗੇ ਲੋਕਾਂ ਕੀਆਂ। ਸੁਧੀਰ ਤੱਕ ਬਾਤ ਪਹੁੰਚਾ ਦੀ ਵੀ ਅਮਨ ਕੀ ਦੋ ਦੋ ਟਰਾਲੀਆਂ ਆਵਾਂ ਇਕੱਠੀਆਂ, ਦੱਸ ਕਿਸੇ ਨੂੰ ਕਿਆ ਮਿਲਾ। ਅਗਲਾ ਯੋ ਤਾਂ ਨਹੀਂ ਦੇਖਦਾ ਵੀ ਆ ਅਮਨ ਕੀ ਟਰਾਲੀ ਹੋਆ, ਇੱਕ ਆ ਗੈਲ ਜਤਿੰਦਰ ਕੀ ਹੋਆ, ਜਾਂ ਜਤਿੰਦਰ ਕੀ ਹੈ, ਹਰਕੀਰਤ ਕੀ ਹੋਆ, ਮਤਲਬ ਵਿੱਚ ਤੋਂ ਇੱਕ ਟਰਾਲੀ ਇਹਨਾਂ ਕੀ ਹੋਆ ਕਿਸੇ ਕੀ, ਮੇਰੇ ਤੋਂ ਇੱਕ ਹੀ ਟਰਾਲੀ ਹੋਆ ਆਪਣੀ। ਪਤਾ ਨਹੀਂ ਬਾਈ ਕਿਆ ਮਿਲਾ, ਕਿਆ ਮਨ ਇਸਕਾ ਮਾੜਾ ਕਰਿਆ ਵਾ ਇਨ ਲੋਕਾਂ ਦਾ ਬਾਈ। ਹਰ ਉਹ ਮਿੱਠੇ ਆ ਮੂੰਹ ਪਰ, ਹਰ ਟਾਈਮ ਆਪਣੇ ਆਵਾਂ ਕਦੇ ਕਾਸੇ ਨੂੰ, ਕਦੇ ਕਾਸੇ ਨੂੰ, ਗੈਲ ਸ਼ਿਕਾਇਤਾਂ ਕਰਾਂ ਆਪਣੀਆਂ। ਬਹੁਤ ਮਨ ਖਰਾਬ ਹੋਆ ਬਾਈ। ਚਲਾਂ ਬਾਈ ਪਿੰਡ ਨੂੰ ਲੈ ਕੇ ਟਰਾਲੀਆਂ ਆਪਾਂ, ਸਬਜ਼ੀ ਭਾਜੀ ਲੈਣੀ ਆ ਮੰਡੀ ਤੇ ਜਾ ਕੇ, ਰਾਜਪੁਰੇ ਸਬਜ਼ੀ ਭਾਜੀ ਲਏ ਆ। ਪਹੁੰਚ ਗਏ ਬਾਈ ਖੇਤ ਆਪਾਂ ਆਪਣੇ, ਸਬਜ਼ੀ ਲੈ ਕੇ ਮੰਡੀ ਮਾ ਤੇ ਲੈ ਦੇ ਸਬਜ਼ੀ। ਲੇਬਰ ਲੱਗ ਰਹੀ ਹੈ ਆਪਣੀ। ਟਰਾਲੀ ਇੱਕ ਇਹਨਾਂ ਨੇ ਕੱਲ੍ਹ ਲੱਦੀ ਤੀ, ਉਸਕੀ ਆਪਣੀ ਵੀਡੀਓ ਨਹੀਂ ਬਣੀ ਹੈਗੀ, ਉਹ ਘਰਾਂ ਭਰੀ ਖੜੀ ਹੈ। और लंबरदार जी, क्या हाल है?
ठीक है, ठीक है।
और ठीक है? ठीक। गुस्सा तो नहीं आता है?
नहीं यार, गुस्सा क्यों आएगा?
आता है तेरे को मेरे पे।
नहीं, नहीं, नहीं।
सरदार ट्राली खड़ा के चला जाता है, आता नहीं है। ले आ जाओ, उतारो सामान। यो भाई अपन ਬੀਜਣਾ ਖੇਤ, ਉੱਧਰ ਕਣੀਆਂ ਲੱਗ ਗਈਆਂ ਪੈਣ ਅੱਜ। ਗੋਭੀ, ਮਟਰ, ਟਮਾਟਰ, ਗਾਜਰ, ਮਿਰਚ।
ਜੋ ਪੱਟ ਮਾ ਲਾਇਆ ਵਾ ਬਾਈ ਵੱਢ ਆਪਾਂ ਨੇ ਹੁਣ। ਉਰੇ ਤੇ ਇੱਕ ਟਰਾਲੀ ਲੋਡ ਹੋਊਗੀ, ਇੱਕ ਅੱਜ ਹੋਊਗੀ, ਇੱਕ ਕੱਲ੍ਹ ਨੂੰ, ਨਾ ਪਰਸੋਂ ਨੂੰ ਹੋ ਜਾਊਗੀ ਇੱਕ। ਪਹਿਲਾਂ ਯੋ ਖੇਤ ਵੱਢਿਆ ਤਾ ਜਦ। ਹੋਰ ਠੀਕ ਠਾਕ ਹੈ? ਵਿਆਹ ਵੀ ਆ ਗਿਆ ਬਾਈ ਲੇਬਰ ਕਾ ਆਪਣੀ ਕੇ ਘਰਾਂ ਵਿਆਹ, ਇਹਨਾਂ ਨੇ ਜਾਣਾ ਬਸ। ਇੱਕ ਟਰਾਲੀ ਇਹਨਾਂ ਨੇ ਅੱਜ ਲੱਦ ਦੇਣੀ ਹੈ, ਇੱਕ ਪਰਸੋਂ ਨੂੰ ਲੱਦ ਕੇ ਫਿਰ ਸ਼ਾਇਦ ਨੇ ਜਾਏਂਗੇ 18-19 ਤਰੀਕ ਨੂੰ। ਖਾਣਾ ਖਾ ਰਹੇ ਆ ਬੰਦੇ ਆਪਣੇ ਮੋਟਰ ਪਰ। ਬਾਈ ਕਣਕ ਮੰਗ ਰਹੀ ਹੈ ਪਾਣੀ, ਨਾ ਆਪਾਂ ਪਾਣੀ ਲਾਣੇ ਜੋਗੇ ਆ। ਇੱਧਰ ਮੀਂਹ ਦਾ ਮੌਸਮ ਹੈ, 18-19 ਦਾ ਜ਼ਿਆਦਾ ਦੱਸਿਆ ਵਾ। ਕੁਛ ਬੰਦਿਆਂ ਨੇ ਲਾ ਵੀ ਦਿਆ ਬਾਈ ਆਪਣਿਆਂ ਨੇ ਪਾਣੀ, ਆਪਾਂ ਹਾਲੇ ਰੁਕ ਰਹੇ ਆ। ਗੰਨ ਖੋਲਾਂ ਬਾਈ, ਇਹਨੂੰ ਨੀਚੇ ਕਰਾਂ ਥੋੜ੍ਹੀ ਜਿਹੀ। ਵੀਰ ਨੇ ਰਾਤ ਉੱਪਰ ਕਰ ਦੀ ਤੀ ਜ਼ਿਆਦਾ, ਫਿਰ ਉੱਚਾ ਰਹਾ ਫੁਆਰਾ ਬਹੁਤ। ਆਪਾਂ ਇਨ ਗਲੀਆਂ ਮਾ ਕਰਦੇ ਆਂ, ਇੱਕ ਸਟੈਪ ਨੀਵਾਂ ਕਰਦੇ ਆਂ। ਅੱਜ ਹਰਵਿੰਦਰ ਕੌਰ ਭੰਗੂ ਆਪਣਾ ਉਰੀ ਹੈ, ਪਰਮਵੀਰ ਗਿਆ ਵਾ ਪੇਪਰ ਦੇਣ। ਕੱਲੀ ਕਾ ਜੀ ਨਹੀਂ ਲੱਗ ਰਿਹਾ ਹੈਗਾ ਇਸਕਾ, ਹੁਣ ਲੜੀ ਜਾ ਸਾਰਾ ਦਿਨ। ਜੀ ਤਾਂ ਨਹੀਂ ਲੱਗ ਰਿਹਾ ਵੀਰੇ ਬਿਨਾਂ? ਹੁਣ ਤਾਂ ਲੜਾਂ ਸਾਰਾ ਦਿਨ ਇਸ ਗੱਲ। ਪਰਾਂ ਨੂੰ ਮੂੰਹ ਕਰ, ਪਰਾਂ ਨੂੰ ਹੋ, ਵੀਡੀਓ ਬਣਾਵਾਂ। ਹੈ ਪੁੱਤ?
ਅਭੀ ਤੇ ਲੜਾ।
ਪਿੱਛੇ ਨੂੰ ਹੋ ਕੇ ਇੱਧਰ ਫੋਨ ਦੇਖ ਕੈਮਰੇ ਕਨੀ। ਅੱਜ ਜੀ ਨਹੀਂ ਲੱਗ ਰਿਹਾ।
ਅੱਜ तो कल्ली करा, कुछ नहीं, टीवी देखा तो बोर हो जा।
ਟੀਵੀ ਦੇਖਾਂ ਬੋਰ ਹੋ ਜਾ। ਚੱਲ ਪਾਪਾ ਆ ਗਿਆ ਵੀ ਜੀ ਲੱਗ ਜਾਏਗਾ, ਹੈ ਨਾ? ਓਏ ਹੋਏ, ਲੈ ਮੈਂ ਖੋਲਾਂ ਗੰਨ ਪੁੱਤ। ਕਰ ਦੀ ਬਾਈ ਗੰਨ ਥੱਲੇ ਆਪਾਂ ਨੇ, ਤਾਰ ਤੂਰ ਕਰਕੇ ਸੈੱਟ ਬੰਨ੍ਹ ਦੀ। ਦਵਾਈ ਜੰਮ ਗਈ ਤੀ ਆਪਣੇ ਵਾ ਵਿੱਚ ਕੱਲ੍ਹ ਕੀ। ਆਪਾਂ ਨੇ ਦਿਮਾਗ ਲਾ ਕੇ ਜਿਹੜਾ ਪਰਲੀ ਗੰਨ ਵਾਲਾ ਨਿੱਪਲ ਹੈ, ਇਸ ਗੱਲ ਪੱਟ ਲਈ ਸਾਰੀ, ਥੱਲੇ ਪ੍ਰੈਸ਼ਰ ਮਰਾ ਲਿਆ ਤਾ। ਟਰੈਕਟਰ ਨੂੰ ਮਾਰਿਆ ਬਾਈ ਗਰੀਸ, ਕ੍ਰੋਸ ਸੁੱਕੇ ਪਏ ਦੇ, ਕ੍ਰੋਸਾਂ ਨੂੰ ਮਾਰਿਆ, ਸਪੈਂਡਲਾਂ ਨੂੰ ਮਾਰਿਆ। ਗੰਨ ਦਾ ਬੜਾ ਨਜ਼ਾਰਾ ਬਾਈ ਕਾ, ਐਨ ਨਿਕਲ ਗਿਆ ਜੈਲ ਗਰੀਸ। ਸੈਂਟਰ ਪਿੰਨ ਜਮਾ ਸੁੱਕੀ ਪਈ ਤੀ, ਆਵਾਜ਼ ਕਰੇ ਤੀ। ਕਲੱਚ ਕਲੁੱਚ ਨੂੰ ਵੱਜ ਗਿਆ। ਥੱਲੇ ਬ੍ਰੇਕਾਂ ਬਰੂਕਾਂ ਨੂੰ ਮਾਰ ਦਿਆ। ਬੰਦੇ ਵੀ ਬਾਈ ਆਪਣੇ ਪਹੁੰਚਣੇ ਵਾਲੇ ਆ ਮਿੱਲ ਮਾ ਤੇ। ਫਿਰ ਆਪਾਂ ਪਰਾਂ ਬੰਦਾ ਫੋਰ ਰਿਹਾ ਆਪਣੀ ਪੱਤੀ, ਉਹਨੂੰ ਆਵਾਂ ਰੋਟੀ ਦੇ ਕੇ, ਰੋਟੀ ਦੇ ਕੇ ਫਿਰ ਲਗਾ ਸਪਰੇਅ ਕਰਨ।
ਚੱਲ ਰਿਹਾ ਬਾਈ ਕੰਮ ਬਹੁਤ ਵਧੀਆ, ਪਰਮਾਤਮਾ ਦੀ ਕਿਰਪਾ ਗੈਲ। ਰੋਟੀ ਮੰਗਾਈ ਹੈ ਚੋਰੀ ਕਰਾ ਕੇ, ਰੋਟੀ ਛਕਾਂ ਬਾਈ। ਚਾਹ ਸੁੱਖੇ ਇੰਨੀ ਨਹੀਂ ਮੈਂ ਲੈਣੀ। ਨਾ ਨਾ, ਇੰਨੀ ਨਹੀਂ ਮੈਂ ਪੀਂਦਾ ਬਾਈ। ਇੱਕ ਗੰਨ ਗੈਲ ਥੋੜ੍ਹਾ ਜਿਹਾ ਸਵਾਦ ਘੱਟ ਆਵਾ। ਪਹਿਲਾਂ ਚੌਥੇ ਲੋਮਾ ਲਾ ਲਿਆ, ਟੰਕੀ ਖਤਮ ਨਹੀਂ ਹੋਈ। ਫਿਰ ਅੱਗੇ ਮਤਲਬ ਜਿਹੜਾ ਦੋ ਗੰਨਾਂ ਲੱਗੀ ਵੀ ਤੇ ਉਹਨੂੰ ਚੌਥੇ ਲੋਮਾ ਚਲਾਏ ਕਰੇ ਨੇ। ਹੁਣ ਤੀਏ ਲੋਮਾ ਲਾਇਆ, ਹੁਣ ਲੱਗਿਆ ਚੱਲਣ ਸੈੱਟ ਐਨ ਵਧੀਆ। ਅੱਠ ਪੈਕਟ ਪਾ ਰਹੇ ਹਾਂ ਬਾਈ ਆਪਾਂ ਇਸ ਮਾ NPK ਕੇ, 13-0-45 ਕੇ। ਇੱਕ ਪਾ ਰਹੇ ਹਾਂ ਬੋਰਾਨ ਕਾ, 250 ਗ੍ਰਾਮ ਕਾ। 4 ਕਿੱਲੇ ਕੱਢ ਰਿਹਾ, 4, 4.25। ਛਕਾਂ ਬਾਈ ਰੋਟੀ, ਚਾਹ ਛਕਾਂ।
ਇਹ ਪਾਣੀ ਦਾ ਕਿੱਥੇ ਗਿਰੀ ਆ?
ਲੰਬੀਆਂ ਪੱਟਾਂ ਦਾ ਨਜ਼ਾਰਾ ਬਹੁਤ ਹੈ ਬਾਈ। ਸਿਰੇ ਦੇ ਮੁੜਨਾ ਟਰੈਕਟਰ ਨੇ, 5-5 ਕਿੱਲਿਆਂ ਦੇ ਘੇਰੇ ਆ ਲੰਬੇ। ਪਰ ਇੱਕ ਤਕਲੀਫ ਵੀ ਹੈ ਬਾਈ, ਜਾਂ ਕਣਕ ਨੂੰ ਪਾਣੀ ਲਾਵੇਂਗੇ ਜਿੱਦਣ, ਕੱਲ੍ਹ ਨੂੰ ਨੱਕੇ ਬਹੁਤ ਬੰਦ ਕਰਨੇ ਪਵੇਂਗੇ, ਨਾਂਹ ਕਰਾ ਦੇਂਗੇ ਨੱਕੇ ਬਾਈ। ਬਾਈ ਚੰਦੇਸਰ ਬਿਨਾਂ ਬਹੁਤ ਔਖਾ ਹੋ ਰਿਹਾ। ਆਪਣਾ ਨੌਕਰ ਗਿਆ ਵਾ ਘਰਾਂ ਨੂੰ, ਫੋਨ ਬੰਦ ਹੈ, ਡੇਢ ਮਹੀਨਾ ਹੋ ਗਿਆ, ਨਾਂਹ ਹੋਈ ਪਈ ਹੈ। ਤਾਂ ਹੀ ਬਾਈ ਆਪਣੇ ਬਲੌਗ ਨਹੀਂ ਆਉਂਦੇ ਹੈਗੇ ਜ਼ਿਆਦਾ। ਡੰਗਰਾਂ ਗੋਹਾ ਕੂੜਾ, ਦੁੱਧ ਪਾਣਾ, ਆਣਾ ਜਾਣਾ, ਕੰਮ ਕਾਰ ਬਹੁਤ ਹੋ ਜਾ ਬਾਈ। ਤੇ ਦੋ ਸਪਰੇਹਾਂ ਕਰਦੀਆਂ ਕਣਕ, ਇੱਕ ਪਹਿਲਾਂ ਕਰੀ ਹੈ, ਇੱਕ ਅੱਜ ਦੂਸਰੀ ਕਰ ਰਹੇ ਆ। ਗੰਨਾ ਚੱਲ ਰਿਹਾ ਉੱਧਰ। ਸੁਰਤ ਬੌਂਦਲੀ ਪਈ ਹੈ ਬਾਈ, ਸੁਰਤ ਬੌਂਦਲੀ ਪਈ ਹੈ। ਧਰਮਿੰਦਰ ਆ ਗਿਆ ਬਾਈ ਲੋਚਮਾ ਵਾਲਾ, ਬੁਲਾਇਆ ਇਹਨੂੰ, ਮਖਾਂ ਵੀ ਸੁੱਖੇ ਨੇ ਜਾਣਾ ਧਾਰਾਂ ਕਢਾਣ ਘਰਾਂ, ਤਾਂ ਆ। ਸੁੱਖਾ ਜਾਏਗਾ ਬਾਈ ਘਰਾਂ, ਧਾਰਾਂ ਕਢਾ ਕੇ ਆਵੇਗਾ, ਦੁੱਧ ਦੱਧ ਪਾ ਕੇ ਆਵੇਗਾ। ਉੱਧਰ ਬਾਈ ਇੱਕ ਦਿੱਕਤ ਹੋਰ ਆ ਵਾ, ਆਪਣਾ ਪਰਾਂ ਬਈਆ ਪੱਤੀ ਫੋਲ ਰਿਹਾ, ਉਹਨੂੰ ਲੈ ਕੇ ਆਣਾ ਪਵਾ। ਪਹਿਲਾਂ ਉਹਨੂੰ ਛੱਡਣ ਜਾਹਾਂ, ਫਿਰ ਉਹਨੂੰ ਲੈ ਕੇ ਆਵਾਂ, ਦੁਪਹਿਰੇ ਨੂੰ ਕੀ ਰੋਟੀ ਦੇ ਕੇ ਆਵਾਂ। ਸਨੌਲੀਆਂ ਵਾਲੇ ਖੇਤ ਪਹੁੰਚ ਗਏ। ਟਾਈਮ ਹੋ ਗਏ 4:30। ਸ਼ਾਮ ਨੂੰ ਕਣਕ ਬਹੁਤ ਵਧੀਆ ਲਗਾ ਬਾਈ। ਤੇ ਕਿੰਨੀ ਸੋਹਣੀ ਕਣਕ ਲੱਗ ਰਹੀ ਹੈ ਸ਼ਾਮ ਨੂੰ। ਮੋਟਰ ਨੂੰ ਹੋ ਗਿਆ ਤਾ ਰੰਗ ਆਪਣੀ ਨੂੰ। ਮੋਟਰ, ਚਵੱਚਾ, ਡਰਾਈਵਰੀ, ਟਾਕੀਆਂ, ਮੋਰੀਆਂ ਨੂੰ ਰੰਗ ਕਰਾ ਦਿੱਤਾ ਬਾਈ। ਤੇ ਕਿੰਨੀ ਸੋਹਣੀ ਕਣਕ ਲੱਗ ਰਹੀ ਹੈ ਆਪਣੀ।
ਕਣਕ ਬਾਈ ਬੜੀ ਹੋ ਗਈ, ਬਸ ਉਹੀ ਸਪਰੇਅ ਹੋਏਗੀ। ਜਿਹੜੀ ਆਪਾਂ ਨੇ ਤੇਲੇ ਤੇ ਫੰਗੀਸਾਈਡ ਕਰਨਾ, ਉਹ ਲੇਬਰ ਤੇ ਕਰਾਣਾ ਪੈਣਾ, ਨਹੀਂ ਨੁਕਸਾਨ ਹੋਏਗਾ ਫਿਰ। ਇੱਧਰਲੀ ਸਾਈਡ ਦੇਖੋ, ਕਣਕ ਕਾਫੀ ਵੱਧ ਗਈ ਨਾ। ਬਣ ਰਿਹਾ ਬਾਈ ਸ਼ੱਕਰ, ਤਿਆਰ ਹੋ ਰਿਹਾ। ਹਰਾ ਟਰੈਕਟਰ, ਹਰਾ ਪੰਪ, ਹਰੀ ਬਾਲਟੀਆਂ, ਹਰੇ ਪੈਕਟ, ਸਾਰਾ ਕੁਝ ਹਰਾ ਹਰਾ ਹੋਇਆ ਪਿਆ। ਬਰਾਉਨ ਕਾ ਵੀ ਹਰਾ ਜਿਹਾ ਉਹ ਹੈ। ਭਰ ਰਹੇ ਆ ਬਾਈ ਟੰਕੀ ਪਾਣੀ ਕੀ। ਮੈਂ ਡਲੀ ਬਾਈ, ਮਾੜੀ ਜਿਹੀ ਡਲੀ ਹੈ, ਬਰੀਕ ਕਰ ਲੇ ਕਰਾਂ, ਫਿਰ ਇੱਕ ਲਗਤ ਘੁਲ ਜਾਵੇ ਪਾਣੀ ਪਾਣ ਸਰਦਾਰ। ਖੜਿਆ ਬਾਈ ਇੰਡੋ ਫਰੈਂਡ, ਸ਼ਾਮ ਹੋ ਗਈ ਬਾਈ। ਆਪਣੀ ਟੰਕੀਆਂ ਰਹਿ ਗਈਆਂ ਤਿੰਨ, ਕਿ ਉਹ ਭਰੇਗੀ, ਦੋ ਤੇ ਬਾਅਦ ਭਰੇਗੀ ਬਸ। ਇੱਕ ਇਸੀ ਮੋਟਰ ਪਰ ਭਰੇਗੀ, ਇੱਕ ਨਹਿਰ ਵਾਲੀ ਉੱਥੇ ਭਰੇਗੀ ਜਾ ਕੇ। ਤੇ ਕੱਲ੍ਹ ਨੂੰ ਲੱਗਿਆ ਜਤਿੰਦਰ ਕਰਨ ਸਪਰੇਅ। ਲਾਸਟ ਖੇਤ ਮਾ ਆ ਗਏ ਬਾਈ ਆਪਾਂ। ਪੜੋਸੀਆਂ ਦੇ ਫਿਰ ਗਿਆ ਪਾਣੀ ਖੇਤ ਮਾ। ਗਾਰਾ ਬਹੁਤ ਚੱਕ ਰਿਹਾ ਟਰੈਕਟਰ। ਗਾਰੇ ਮਾ ਕਣਕ ਕਾ ਵੀ ਨੁਕਸਾਨ ਕਰਾ। ਜੋ ਦੇਖ ਕਿੰਨਾ ਕਿੰਨਾ ਗਾਰਾ ਚੱਕ ਰਿਹਾ। ਇਸੀ ਕਾਰਨ ਬਾਈ ਆਪਾਂ ਪਾਣੀ ਪਹਿਲਾਂ ਨਹੀਂ ਲਾ ਰਹੇ, ਪਾਣੀ ਬਾਅਦ ਮਾ ਲਾਵੇਂਗੇ, ਨਹੀਂ ਫਿਰ ਕਣਕ ਕਾ ਬਹੁਤ ਨੁਕਸਾਨ ਕਰਾ। ਪਤੰਗ ਆ ਗਿਆ, ਪਤਾ ਨਹੀਂ ਕਿੱਥੇ ਤੇ ਆਇਆ, ਲਿਪਟ ਗਿਆ ਪਤੰਗ। ਆਹ ਦੇ ਘੁੰਮ ਰਿਹਾ ਪਤੰਗ, ਆਹ ਘੁੰਮ ਗਿਆ। ਕਰਾਂ ਬਾਈ ਸਪਰੇਅ ਇਸ ਖੇਤ ਕੀ, ਮਿਲਾਂ ਆਪਾਂ ਘਰਾਂ ਜਾ ਕੇ ਤੁਹਾਨੂੰ। ਲਾਸਟ ਖੇਤ ਹੈ ਬਾਈ ਆਪਣਾ ਉਹ 4.5 ਕਿੱਲਿਆਂ ਵਾਲਾ। ਪਹਿਲਾਂ ਵੀ ਬਾਈ ਰਾਤ ਨੂੰ ਕਰੀ ਤੀ ਇਸ ਖੇਤ ਕੀ ਸਪਰੇਅ। ਨਬੇੜਾਂ ਬਾਈ ਕੰਮ। ਆਪਣਾ ਘਰਾਂ ਖੜਾ ਦਿਆ ਆਪਾਂ ਨੇ। ਖਲ ਦਾਣਾ ਲਿਆਏ ਦੇ ਲੱਦ ਕੇ, ਬੋਰੀ ਖਲ ਕੀ ਲਿਆਏ ਦੇ, ਇੱਕ ਲਿਆਏ ਦੇ ਬਾਈ ਦਾਣੇ ਦਾ ਥੈਲਾ। ਜੱਟਾਂ ਦੇ ਕੰਮ ਇਹੋ ਜਿਹੇ ਹੋਆ। ਘਰਾਂ ਦੇ ਫੋਨ ਆ ਗਿਆ, ਕਹ ਰਹੇ ਦਾਣਾ ਅਰ ਖਲ ਮੁੱਕ ਗਈ। ਮੈਂ ਚੱਲ ਮੈਂ ਲਿਆਵਾਂਗਾ, ਰੱਖ ਕੇ ਆਂਦਾ ਵਾ। ਯੋ ਬੰਨਿਆ ਵਾ ਤਾਂ ਬਾਈ ਆਪਾਂ ਨੇ ਥੈਲਾ ਉਰੇ। ਜਿੰਨੀ ਵੇਸਟਿੰਗ ਦੀ ਆਪਣੇ ਲਿਫਾਫੇ ਦੇ ਸਾਰੇ ਆਪਾਂ ਇਸ ਮਾ ਪਾ ਲਏ। ਸਵੇਰ ਕਾ ਟਰੈਕਟਰ ਨਹੀਂ ਲਿਬੜਿਆ, ਉੱਥੇ ਪੜੋਸੀਆਂ ਕਾ ਪਾਣੀ ਟੁੱਟਣੇ ਕਰਕੇ ਸਾਰਾ ਟਰੈਕਟਰ ਲਿਬੜ ਗਿਆ। ਇੰਨਾ ਮਾੜਾ ਹਾਲ ਹੋ ਗਿਆ। ਠੀਕ ਹੈ ਬਾਈ, ਮਿਲਾਂ ਕਿਸੇ ਨਵੇਂ ਬਲੌਗ ਨਾਲ। ਧੰਨਵਾਦ ਬਾਈ ਵੀਡੀਓ ਦੇਖਣ ਲਈ।